ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਸਵੇਰ ਦਾ ਟਾਈਮ ਆ ਜੀ, ਸਾਢੇ ਪੰਜ ਹੋ ਚੁੱਕੇ ਨੇਗੇ। ਆਪਾਂ ਪੀਂਦੇ ਹਾਂ ਮਾਰਨਿੰਗ ਦੇ ਟਾਈਮ ਦੀ, ਸਵੇਰੇ ਅੰਮ੍ਰਿਤ ਵੇਲੇ ਦੀ ਚਾਹ। ਇਹ ਚਾਹ ਬਿਨਾਂ ਨਹੀਂ ਉੱਠਿਆ ਜਾਂਦਾ ਤੇ ਮੈਂ ਚਾਹ ਕਰ ਲਈ, ਦੁੱਧ ਰਿੜਕ ਲਿਆ, ਲੱਸੀ ਬਣਾ ਲਈ, ਆਟਾ ਗੁੰਨ ਲਿਆ ਤੇ ਜਿਹੜਾ ਰਾਤ ਦੁੱਧ ਉਬਾਲ ਕੇ ਰੱਖਿਆ ਸੀ ਉਹ ਤੋਂ ਮਲਾਈ ਮਲੂਈ ਲਾਹ ਲਈ। ਜਾਣੀ ਕਿ ਬਹੁਤ ਸਾਰੇ ਕੰਮ ਕਰ ਚੁੱਕੀ ਹਾਂ। ਤੇ ਹੁਣ ਉਧਰ ਧਾਰਾਂ ਕੱਢਣ ਜਾਂਦੀ ਸੀ, ਸਾਢੇ ਪੰਜ ਹੋ ਗਏ ਨੇ ਤੇ ਧਾਰਾਂ ਕੱਢ ਕੇ ਫਿਰ ਨਹਾਉਂਗੀ। ਹਜੇ ਬੀਬੀ ਨਹਾ ਰਹੀ ਹੈਗੀ। ਕਿਉਂ ਹੁਣ ਅਸੀਂ ਕਵੇਲੇ ਜੇ ਪਤਾ ਨਹੀਂ ਕਵੇਲਾ ਜੇ ਦੋ ਤਿੰਨ ਦਿਨ ਹੋ ਗਏ ਸਾਨੂੰ ਕਵੇਲਾ ਹੋ ਜਾਂਦਾ ਗਾ। ਕੱਲ੍ਹ ਤਾਂ ਮੈਂ ਬਹੁਤ ਸੁਨੇਹਾ ਉੱਠ ਖੜੀ ਤੀ ਤੇ ਅੱਜ ਬਸ ਉੱਠਿਆ ਨਹੀਂ ਗਿਆ ਹੈਗਾ। ਇੰਨੇ ਬੀਬੀ ਨਹਾਉਂਦੀ ਹੈ, ਫਿਰ ਨਹਾਵਾਂ ਧੋਵਾਂਗੇ। ਬੀਬੀ ਦੇ ਨਹਾਉਂਦੇ ਨਹਾਉਂਦੇ ਧਾਰਾਂ ਕੱਢ ਧਾਰਾਂ ਕੱਢ ਲੂੰ, ਦੋ ਮੱਝਾਂ ਦੀਆਂ ਧਾਰਾਂ ਨੇ ਤੇ ਚਲ ਆਪਾਂ ਕੱਢ ਲਵਾਂਗੇ। ਤੇ ਤਕਰੀਬਨ ਕੰਮ ਆਪਣੇ ਅੱਜ ਅੱਜ ਦਾ ਹੀ ਰਹਿ ਗਿਆ। ਤੇ ਅੱਜ ਹੈਗਾ ਜੀ ਦਿਨ ਸ਼ਨੀਵਾਰ। ਤੇ ਸ਼ਨੀਵਾਰ ਨੂੰ ਤਾਂ ਮਿਸਤਰੀ ਨੇ ਅੱਜ ਵਿਚਾਰੇ ਨੇ ਵਿਆਹ ਵੀ ਜਾਣਾ ਸੀ। ਕਹਿੰਦਾ ਚਲੋ ਤੁਹਾਡਾ ਕੰਮ ਹਨਾ ਖਿੰਡਣ ਖੰਡਾਉਣ ਵਾਲਾ ਪਿਆ, ਅੱਜ ਅੱਜ ਦਾ ਕੰਮ ਆ ਵੀ ਮੈਂ ਕਿੱਥੇ ਚੱਲ ਇੱਕ ਦਿਨ ਮਗਰੋਂ ਵਗ ਜੂੰ ਵਿਆਹ ਤੇ ਦਿਨ ਦੀ ਦਿਨ ਵਗ ਜੂੰਗਾ। ਕਹਿੰਦਾ ਬਾਕੀ ਪਰਿਵਾਰ ਵਗ ਜੂਗਾ, ਮੈਂ ਤੜਕੇ ਸਾਜਰੇ ਵਗ ਜੂੰ। ਇਸ ਕਰਕੇ ਬਸ ਵਿਹੜੇ ਵਿਹੜੇ 'ਚ ਫਰਸ਼ ਰਹਿ ਗਿਆ ਤੇ ਜਿਹੜੀ ਆ ਪੱਕੇ ਵਿਹੜੇ 'ਚ ਪੌੜੀ ਲੱਗ ਗਈ ਆਪਣੇ ਤੇ ਦਿਨ ਚੜ੍ਹੇ ਦਿਖੂਗੀ। ਹਜੇ ਤਾਂ ਬਹੁਤ ਹਨੇਰਾ, ਸਾਢੇ ਪੰਜ ਹੋਏ ਨੇਗੇ। ਤੇ ਆਪਾਂ ਬਾਅਦ 'ਚ ਤਾਂ ਹੁਣ ਤਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਕੱਢਦੇ ਹਾਂ ਜੀ ਧਾਰਾਂ ਧੂਰਾਂ, ਧਾਰਾਂ ਕੱਢ ਕੇ ਤੇ ਫਿਰ ਆਪਾਂ ਇਸ਼ਨਾਨ ਪਾਣੀ ਕਰਾਂਗੇ। ਤੇ ਜਦੋਂ ਵੀ ਹਨਾ ਕੋਈ ਕੰਮ ਵਿੱਢ ਲੈਂਦੇ ਆਂਗੇ ਤੇ ਸਾਰਾ ਦਿਨ ਹੀ ਕੰਮ ਠੀਕ ਆਉਂਦੇ, ਵੈਸੇ ਉਹਨੇ ਖੁਸ਼ੀ ਵੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਕੰਮ ਬਣਦਾ, ਘਰ ਸੋਹਣਾ ਬਣ ਜਾਵੇ। ਖਾਸ ਕਰਕੇ ਭੈਣਾਂ ਨੂੰ ਤਾਂ ਜਦੋਂ ਘਰ ਸੋਹਣਾ ਬਣੇ ਹਨਾ, ਚੀਜ਼ ਨਵੀਂ ਆਵੇ, ਇੰਨੀ ਖੁਸ਼ੀ ਹੁੰਦੀ ਹੈ ਸਭ ਨੂੰ, ਬੱਚਿਆਂ ਨੂੰ ਵੀ। ਹੁਣ ਸੁਖਮਨ ਹੋਰੀ ਹੁਣ ਐਂ ਹੋਏ ਵੀ ਮੰਮੀ ਗੇਟ ਕਿਦੋਂ ਲੱਗਣਗੇ ਨੇ ਮਗਰ ਦੀ ਮਗਰ ਆਪਾਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਜੋੜੀਆਂ ਵੀ ਲਵਾ ਲਾਂਗੇ, ਫਿਰ ਪਾਏ ਦਾ ਫੇਰ ਹੀ ਫਾਇਦਾ ਹੈ ਨਾ ਜੇ ਬਾਹਰ ਲੱਗ ਜਾਣ। ਸਰਦਾਰ ਜੀ ਹੱਸਣ ਲੱਗ ਗਏ ਨੇ ਕਿ ਪਰਦੇ ਪਾ ਲਓ, ਐ ਪਰਦੇ ਪਾ ਕੇ ਕਿੱਥੇ ਹਨਾ ਜਦੋਂ ਆਪਾਂ ਪੇਟੇ ਪੂਟੇ ਧਰਨੀਆਂ ਨੇ, ਹੱਸਣ ਲੱਗ ਜਾਂਦੇ ਨੇ। ਤੇ ਮੈਂ ਕਿਹਾ ਨਹੀਂ ਹਨਾ ਆਪਾਂ ਨੇ ਬਾਹਰ ਤਾਂ ਲਵਾਵਾਂਗੇ, ਬਾਹਰ ਵੀ ਮਜ਼ਬੂਤ ਲਵਾਉਣੇ ਪੈਣਗੇ ਤੇ ਵਧੀਆ ਲੋਹੇ ਦੇ ਗੇਟ। ਤੇ ਇਹਨੂੰ ਆਪਾਂ ਸ਼ਟਰ ਲਗਵਾ ਲਾਂਗੇ ਗੱਡੀ ਵਾਲੇ ਨੂੰ, ਕਿਉਂਕਿ ਸ਼ਟਰ ਹੀ ਠੀਕ ਆਊਗਾ ਇੱਥੇ ਤਾਂ, ਬਾਹਰ ਖੁੱਲ੍ਹਾ ਹੈਗਾ। ਤੇ ਉਧਰ ਆਪਾਂ ਲਾ ਲਾਂਗੇ ਗੇਟ ਕੋਈ ਵਧੀਆ ਤੇ ਲੋਹੇ ਦਾ ਹੀ ਲਵਾ ਲਾਂਗੇ, ਕਿ ਲੋਹੇ ਦੀ ਮਜ਼ਬੂਤੀ ਹੋ ਜਾਂਦੀ ਹੈਗੀ, ਨਾ ਸਿਉਂਕ ਲੱਗੇ। ਕਿਉਂਕਿ ਇੱਥੇ ਫਿਰ ਸਮਾਨ ਬਹੁਤ ਸਾਰਾ ਕੀਮਤੀ ਸਮਾਨ ਹੀ ਟਿਕਿਆ ਕਰੂ, ਕਣਕ ਹੋ ਗਈ, ਜਿਵੇਂ ਰੇਹ ਸਪਰੇਅ ਹੋ ਗਿਆ, ਉਹ ਵੀ ਕੀਮਤੀ ਹੁੰਦਾ ਹੈ ਨਾ। ਫੁਲਵਾਰੇ 'ਚ ਤਾਂ ਉਹ ਵੀ ਰੱਖਿਆ ਜਾਂਦਾ ਤੇ ਸਾਰਾ ਦਿਨ ਗੇਟ ਖੁੱਲ੍ਹੇ ਰਹਿੰਦੇ ਨੇਗੇ। ਤੇ ਅੱਜ ਕੱਲ੍ਹ ਉਹ ਚੱਕਦਾ ਤਾਂ ਕੋਈ ਨਹੀਂ, ਤੁਹਾਨੂੰ ਪਤਾ ਹੀ ਹੈ ਨਾ ਪਿੰਡਾਂ ਦੇ ਵਿੱਚ। ਊਂ ਸਾਡੇ ਪਿੰਡ ਬਹੁਤ ਹਜੇ ਠੀਕ ਹੈਗਾ ਨਸ਼ਿਆਂ ਤੋਂ, ਤੇ ਪਿੰਡੀ ਪਿੰਡੀ ਬਹੁਤ ਨਸ਼ੇ ਹੋ ਗਏ, ਨਸ਼ਿਆਂ ਕਰਕੇ ਚੋਰੀਆਂ ਟਾਕੇ ਵੱਧ ਹੁੰਦੇ ਨੇਗੇ। ਆਪਦੀ ਗੌਰ ਰੱਖਿਆ ਕਰੋ ਤੇ ਜੋ ਵੱਧ ਹੁੰਦੇ ਨੇ। ਬਾਕੀ ਜੇ ਕੋਈ ਪਿੰਡ ਦਾ ਹੋਵੇ ਫੇਰ ਚੋਰੀ ਵੱਧ ਹੁੰਦੀ ਹੈਗੀ, ਕਿਉਂਕਿ ਪਿੰਡ ਦਾ ਭੇਤੀ ਹੁੰਦਾ ਹੈ ਨਾ, ਕਹਿੰਦੇ ਹੁੰਦੇ ਨੇ ਪਿੰਡ ਦਾ ਭੇਤ ਕਰਨ ਭੇਤੀ ਚੋਰੀ ਕਰਾਉਂਦਾ ਹੁੰਦਾ ਹੈਗਾ। ਤੇ ਬਾਕੀ ਬਸ ਦੱਸੇ ਨਾ ਕਿਸੇ ਨੂੰ ਵੀ ਅਸੀਂ ਅੱਜ ਇੱਥੇ ਜਾਂਦੇ ਹਾਂ, ਇੱਥੇ ਜਾਂਦੇ ਹਾਂ, ਫਿਰ ਭੇਤ ਹੋ ਜਾਂਦਾ ਘਰ ਦਾ। ਤੇ ਇਸ ਕਰਕੇ ਭਾਈ ਆਪਦੀ ਗੌਰ ਰੱਖਿਆ ਕਰੋ, ਬਹੁਤ ਸਾਰੀਆਂ ਚੋਰੀਆਂ ਹੋਣ ਲੱਗ ਗਈਆਂ। ਤੇ ਚਲੋ ਜੀ, ਵਾਹਿਗੁਰੂ ਨੇ ਕਰਨਾ ਜਿਹੜਾ ਕੁਛ ਕਰਨਾ, ਆਪਾਂ ਕੁਛ ਨਹੀਂ ਕਰਨ ਵਾਲੇ ਹੈਗੇ। ਆਪਾਂ ਫਿਰ ਮਿਲਦੇ ਤੁਹਾਨੂੰ।
ਲੋ ਜੀ, ਜਿਹੜਾ ਟਾਈਮ ਹੋ ਗਿਆ ਸਾਢੇ ਬਾਰਾਂ ਹੋ ਗਏ ਨੇ ਤੇ ਅਖੰਡ ਪਾਠ ਵਾਲਿਆਂ ਦੇ ਆਪਾਂ ਆ ਗਿਆ ਤੇ ਬੀਬੀ ਨੇ ਕੜੀ ਦੀ ਤਿਆਰੀ ਕਰ ਦਿੱਤੀ ਹੈ। ਕੜੀ ਬਣੂਗੀ ਦੁਪਹਿਰੇ, ਕਿਉਂਕਿ ਨਾ ਤਾਂ ਆਲੂ ਮਟਰ ਰੋਜ਼ ਖਾਧੇ ਜਾਂਦੇ ਨੇ, ਨਾ ਆਲੂ ਮਟਰ ਖਾਧੇ ਜਾਂਦੇ ਨੇ ਰੋਜ਼, ਤੇ ਨਾ ਗੋਭੀ ਰੋਜ਼ ਖਾਧੀ ਜਾਂਦੀ ਹੈ। ਇਸ ਕਰਕੇ ਹਨਾ ਬਣੂਗੀ ਅੱਜ ਕੜੀ ਦੁਪਹਿਰੇ, ਆਥਣੇ ਗੋਭੀ ਦੀ ਸਬਜ਼ੀ, ਦੁਪਹਿਰੇ ਕੜੀ ਬਣੂਗੀ। ਤੇ ਆਪਾਂ ਥੋੜਾ ਜਿਹਾ ਦਸ ਕੁ ਮਿੰਟਾਂ ਨੂੰ ਬਣਾਵਾਂਗੇ। ਆਪਾਂ ਅੱਜ ਵੀਡੀਓ ਲੇਟ ਹੋ ਗਏ ਬਣਾਉਣ ਕੰਨਿਓ, ਕਿਉਂਕਿ ਕੰਮ ਕਰਕੇ ਉਧਰ ਜਾਣਾ ਪੈ ਗਿਆ ਅਖੰਡ ਪਾਠ ਵਾਲਿਆਂ ਦੇ, ਤੇ ਉਧਰ ਵੀ ਹਾਜ਼ਰੀ ਲਾਉਣੀ ਜ਼ਰੂਰ ਸੀ ਜ਼ਰੂਰੀ ਸੀ। ਸਰਦਾਰ ਜੀ ਸੁਨੇਹਾ ਲਵਾਇਆ ਆਏ ਸੀਗੇ ਤੇ ਅਸੀਂ ਹੁਣ ਲਵਾਇਆ ਹੈ। ਠੀਕ ਆ ਜੀ, ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਅੱਜ ਆਪਣੇ ਕਿੰਨਾ ਕੁ ਕੰਮ ਨਿਬੜ ਗਿਆ ਤੇ ਕਿੰਨਾ ਕੁ ਰਹਿੰਦਾ। ਤਕਰੀਬਨ ਅੱਜ ਕਹਿੰਦਾ ਭਾਈ ਵੀ ਨਿਬੇੜ ਦੂੰਗਾ, ਫਿਰ ਦੇਖੋ। ਲੋ ਜੀ, ਆਪਣੇ ਵਿਹੜੇ 'ਚ ਲੱਗ ਚੁੱਕਿਆ ਫਰਸ਼। ਸੋਡਾ ਅਸੀਂ ਕਹਿਣਾ ਨਹੀਂ ਮੋੜਿਆ ਹੈਗਾ। ਤੁਸੀਂ ਕਹਿੰਦੇ ਵੀ ਵਿਹੜੇ 'ਚ ਫਰਸ਼ ਲਾ ਲਓ ਦੀਦੀ, ਵਿਹੜੇ 'ਚ ਫਰਸ਼ ਲਾ ਲਓ, ਤੇ ਅਸੀਂ ਭੈਣਾਂ ਵੀਰਾਂ ਦਾ ਕਹਿਣਾ ਨਹੀਂ ਮੋੜਿਆ ਹੈਗਾ ਅੱਜ। ਠੀਕ ਆ ਜੀ, ਇੱਧਰ ਵਧੀਆ ਸੁੱਕ ਗਿਆ। ਇੱਟਾਂ ਤਾਂ ਬਾਗੀ ਆਪਾਂ ਕਹਿੰਦੇ ਤੇ ਵਧਣਗੀਆਂ, ਮਿੰਟਾਂ ਹੀ ਲੱਗਦਾ ਵੀ ਖੋਲੀ ਜੋਗਰੀਆਂ ਬਚਣਗੀਆਂ। ਕੱਟੀਆਂ ਦੀ ਖੋਲੀ ਕਰਾਉਣੀ ਸੀ, ਬਚ ਜਾਣਗੀਆਂ ਵੀ ਕੱਟੀਆਂ ਜੋਗਰੀ ਖੋਲੀ, ਮਿੰਟਾਂ ਹੀ ਲੱਗਦਾ ਬਚਣਗੀਆਂ। ਇਹ ਨਹੀਂ ਦੱਬਦੇ ਤਾਂ ਫੇਰ ਬਾਹਲਾ ਖਰਚਾ ਹੋ ਜੂ ਗੰਦੇ ਪਾਣੀ ਵਾਲੀ ਪਾਈਪ ਤਾਂ, ਹੈਨਾ। ਲੋ ਜੀ, ਆ ਵੀ ਸੁੱਕ ਗਿਆ ਫਰਸ਼ ਆਪਣਾ, ਵਧੀਆ ਵਧੀਆ ਹੋ ਗਿਆ।
ਵੀ ਪਾਈਪ ਦੱਬ ਲੋ ਹੈ।
ਇੱਥੇ ਤਾਂ ਉਹੀ ਹੋ ਹੋ ਗਿਆ, ਹੁਣ ਪਾਣੀ ਡੁੱਲਦਾ ਕਰਕੇ ਮੁਸਕਾਉਣ ਲੱਗਾ। ਇੱਥੇ ਇੰਨਾ ਨਹੀਂ ਅਸੀਂ ਉਹ ਕਰਦੇ ਹੈਗੇ, ਬਾਹਲਾ ਪਾਣੀ ਨੀ ਡੋਲਦੇ। ਸਾਡੇ ਤੇ ਭਾਂਡਿਆਂ ਨੂੰ ਬਾਲਟੀ ਧਰੀ ਹੁੰਦੀ ਹੈਗੀ। ਭੈਣਾਂ ਨੂੰ ਪਤਾ ਹੀ ਹੈ ਵੀ ਭੈਣ ਹੌਲੀ ਹੌਲੀ ਕੰਮ ਕਰਦੀ ਹੈ, ਹੌਲੀ ਹੌਲੀ ਸਾਰਾ ਹੀ ਨਿਬੇੜ ਲਾਂਗੇ।
ਉਹ ਜਾਮਣ ਜੀ ਲਵੋ ਬਣਾਓ ਬਈ ਵੀਡੀਓ।
ਲੈ ਬਣਾਈ ਹੋਈ ਹੈ, ਰੋਜ਼ ਬਣਦੀ ਹੈ ਵੀਡੀਓ।
ਜਿੱਥੇ ਨਿੰਮ ਵੱਟਿਆ ਆਪਾਂ ਨੇ, ਉੱਥੇ ਸਫਾਈ ਬਹੁਤ ਆ ਗਈ।
ਇੱਥੋਂ ਨਿੰਮ ਪੱਟਿਆ ਵਾਲਾ ਸੋਨੀ ਕਹਿੰਦਾ ਉਰੋਂ ਨੀ ਤੇ ਵੀਡੀਓ ਬਣਾਈ। ਇਹ ਸੁੱਕ ਗਿਆ, ਇੱਥੇ ਗਾਰਾ ਹੋਇਆ ਸੀ, ਪਾਣੀ ਡੁੱਲਦਾ ਸੀ, ਹੁਣ ਵੱਧ ਡੁੱਲਦਾ ਸੀ ਹੁਣ ਪਾਣੀ। ਆਪਾਂ ਕਹਿੰਦੇ ਤੇ ਇੱਟਾਂ ਬਚਣਗੀਆਂ, ਬਚਦੀਆਂ ਕੋਈ ਨਹੀਂ। ਭਾਈ ਸਾਰਾ ਕੁਝ ਨਿਮੇੜ ਕੇ ਜਾਊਗਾ, ਕੁਛ ਨਹੀਂ ਛੱਡ ਕੇ ਜਾਂਦਾ। ਉਹ ਗੁਆਂਢੀ ਆ, ਕੰਧ ਆਪਦੀ ਕੰਧ ਲਪਿਆਈ ਕਰਦੇ ਨੇ। ਆਪਾਂ ਕਹਿੰਦੇ ਹੁੰਦੇ ਆਂਗੇ ਵੀ ਭਾਈ ਆਹ ਚੀਜ਼ ਬਚਾ ਕੇ ਜਾਊ, ਕਿਤੇ ਸੁਣਿਆਗਾ ਭੈਣਾਂ ਵੀਰਾਂ ਨੇ ਕੋਠੀ ਪਾਈ ਆ ਵੀ ਮਿਸਤਰੀ ਆਹ ਚੀਜ਼ ਬਚਾ ਗਿਆ। ਕੋਈ ਚੀਜ਼ ਨਹੀਂ ਬਚਾ ਕੇ ਜਾਂਦਾ ਹੁੰਦਾ। ਚਾਹੇ ਚੀਜ਼ ਆਪਣੀ ਬਣਦੀ, ਆਪਾਂ ਨੂੰ ਇਹ ਹੁੰਦਾ ਵੀ ਵੱਧ ਆ ਗਈ, ਵੱਧ ਨਹੀਂ ਆਉਂਦੀ। ਬੀਬੀ ਕੀ ਕਹਿੰਦੀ ਹੈ?
ਸਾਡੇ ਤਾਂ ਲਾ ਗਿਆ ਭਾਈ।
ਆਪਾਂ ਸੋਨੀ ਕਹਿੰਦੀ ਸੀਮੈਂਟ ਦੀ ਬੋਰੀ ਬਚੂਗੀ, ਕਹਿੰਦਾ ਚੁੱਲ੍ਹੇ ਬਣਾਉਣ ਨੂੰ। ਬਈ ਚੁੱਲ੍ਹੇ ਬਣਾਉਣ ਨੂੰ ਸੀਮੈਂਟ ਵੀ ਨਹੀਂ ਬਚਣਾ ਹੁਣ, ਜਦੋਂ ਇੱਟਾਂ ਨਹੀਂ ਬਚੀਆਂ। ਹੈ ਸੋਨੀ, ਬੋਰੀ ਆਪਾਂ ਨੂੰ ਲਿਆ ਕੇ ਦੇ ਦੂਗਾ ਇਹ?
ਉਹ ਪੈਪ ਲਾਵਾਂਗੇ ਬਈ ਪਿੱਛੇ ਧੂਏ ਵਾਸਤੇ, ਪੈਪ ਖੜਾ ਕਰਦੇ ਪਿੱਛੇ ਧੂਏ ਵਾਸਤੇ।
ਹੈ ਵਧੀਆ ਬਣਾ ਰਹੀ ਚੁੱਲ੍ਹਾ, ਕਹੇ ਜਿਹਾ ਮਰਜ਼ੀ ਬਣਾ ਰਹੀ। ਜਿਹੜੀ ਸਾਈਆਂ ਆਉਣ ਤੇਰੇ ਕੋਲ, ਭੈਣਾਂ ਕਹਿਣਗੀਆਂ ਬਾਈ ਕੋਲ ਚੁੱਲ੍ਹਾ ਬਣਵਾਉਣਾ
ਇਹ ਇੱਟੀ ਦਾ ਸਾਡੀ ਚੁੱਲ੍ਹਾ ਕਹਿੰਦਾ ਬਣੂ।
ਹੈ। ਚੁੱਲ੍ਹਾ ਤਾਂ ਪੰਜ ਇੱਟਾਂ ਨਾਲ ਬਣ ਜੂ। ਆਹ ਹੁਣ ਸਰਪੰਚ ਲਾਉਣਗੇ, ਮਿਸਤਰੀ ਇਹਨਾਂ ਨੇ ਚੱਕ ਲਿਆਉਂਗੇ ਪੰਜ ਇੱਟਾਂ ਚੁੱਲ੍ਹੇ ਨੂੰ।
ਸਰਪੰਚਾਂ ਨੇ
ਇਹਨਾਂ ਦੇ ਵੀ ਮਿਸਤਰੀ ਕਹਿੰਦੇ ਪੰਜ ਚਾਰ ਦਿਨਾਂ ਨੂੰ ਆਜੂ ਮਾਸੀ, ਕਹਿੰਦੀ ਸਾਡੇ ਵੀ। ਉਹ ਗੁਆਂਢੀਆਂ ਨੇ ਬਚ ਜਾਣਗੀਆਂ ਇੱਟਾਂ, ਪੰਜ ਇੱਟਾਂ ਉਹਨਾਂ ਨੇ ਚੱਕ ਲਿਆਵਾਂਗੇ, ਚੁੱਲ੍ਹਾ ਤਾਂ ਬਣਾਵਾਂਗੇ, ਹਨਾ ਸੋਨੀ?
ਹਾਂ ਬਈ, ਇੱਥੇ ਤਾਂ ਪੱਟ ਲਾਏ ਦਾ ਬਸ।
ਹਾਂ, ਕੋਈ ਮਾੜਾ ਮੋਟਾ ਫਰਸ਼ ਪੱਟ ਲੂ ਸੋਨੀ। ਹਾਂ,
ਟਾਈਲਾਂ ਇੱਟਾਂ ਮੈਂ ਘੰਟੇ ਨੂੰ ਲਿਆ ਦੂੰ ਇਹਨਾਂ ਨੂੰ।
ਉਧਰਲੇ ਘਰੇ ਪਈਆਂ ਨੇ ਟਾਈਲਾਂ ਤਾਂ, ਇੱਧਰ ਵੀ ਪਈਆਂ ਨੇ ਟਾਈਲਾਂ, ਉਧਰਲੇ ਘਰੇ ਵੀ ਪਈਆਂ ਨੇ ਚੁੱਲ੍ਹਾ ਬਣਾਉਣ ਨੂੰ ਤਾਂ। ਕੋਈ ਹੋਈ ਨਹੀਂ ਜਵਾਬ ਦਿੰਦਾ ਆਪਾਂ ਨੂੰ। ਭਾਜਨ ਕੋਲ ਚੱਕ ਲਿਆਵਾਂਗੇ ਸਾਹਮਣੇ ਘਰ ਵਾਲਿਆਂ ਦੇ।
ਇੱਟਾਂ ਵਾਲੇ ਦੇਖੋ ਬਈ, ਮਿੰਟ ਬਾਜਰੀ ਬਰੇਤੀ ਦਾ ਬਣਾਵਾਂ।
ਹਾਂ, ਉਹ ਫਿਰ ਤੂੰ ਸੈਂਚਾ ਲੈ, ਪਤਾ ਨਹੀਂ ਕਿੱਦਾਂ ਲਿਆਏਗਾ।
ਮੈਂ ਜਾਊਂਗਾ ਅਠਾਰਾਂ ਤਰੀਕ ਨੂੰ ਜਾਊਂਗਾ ਮੈਂ, ਸਾਂਚਾ ਚੱਕ ਲਊਂ ਜਾ।
ਹਾਂ, ਵਧੀਆ ਬਣਾ ਦੀ ਚੁੱਲ੍ਹਾ ਤੂੰ ਅਜੇ ਨਾਲ ਕੰਧ ਨਾ ਕਾਲੀ ਹੋਵੇ ਬਸ।
ਚੋਰ ਚਾਰ ਤਾਂ ਨਹੀਂ ਪਾਉਣੀ ਬਈ ਕੋਈ ਚੋਰ ਚਾਰ
ਹੈਂ, ਚੁਰਤਾ ਕੀ ਕਰਨੀ ਆ,
ਇੱਥੇ ਚੱਕਦਾ ਬੱਚਾ ਚੁਰਦਾ ਹੋਇਆ ਹੈ। ਗੱਲਾਂ ਹੀ ਮਰੀ ਜਾਂਦਾ ਹੈ।
ਸਾਰੇ ਮੂਰੇ ਫਿਰ ਤਾਂ ਸਾਰੇ ਸਾਂਚੇ ਚੱਕ ਲਿਆਉਂ ਮੈਂ। ਹੈ।
ਚੁਰ ਕੀ ਕਰਨੀ ਆ?
ਬਾ ਫਿਰ ਤਾਂ ਬੋਰੀ ਦਾ ਮਾਲ ਨਿਕਲ ਜੂ ਹੈ ਮੋਗੀ, ਬੋਰੀ ਮਾਲ ਕੱਢਾਂਗੇ।
ਆ ਬੇਲ ਲਗਾ ਤੋ ਕਰੀਆ ਬਈ।
ਆਹਾ ਜੀ।
ਹਾਂ,
ਮਸਾਲਾ ਨਹੀਂ ਪਊਗਾ।
ਅੱਛਾ, ਇਹ ਬੇਲਾਂ ਚ ਖਾੜੂਗਾ ਮਸਾਲਾ ਪਾ ਕੇ।
ਫੇਰ ਇੱਟ ਖੜੂ।
ਅੱਛਾ, ਠੀਕ ਆ, ਤਾਂ ਹੀ ਪੁੱਛਿਆ, ਪੁੱਛਣਾ ਵੀ ਜ਼ਰੂਰੀ ਆ, ਜਾਣਕਾਰੀ ਲੈਣੀ। ਮੇਰੀ ਸੱਸ ਨੇ ਕਰ ਦਿੱਤੀ ਹੈ ਤਿਆਰੀ ਕੜੀ ਦੀ, ਲਸਣ ਗੰਢਾ ਸਾਰਾ ਕੁਝ ਚੀਰ ਦਿੱਤਾ ਤੇ ਆਪਾਂ ਬਣਾਉਣੇ ਹੁਣ ਕੜੀ। ਹੈਂ, ਬਸ ਹੁਣ ਬਣ ਜਾਂਦੀ ਹੈ ਕੜੀ, ਖਾ ਲਈ। ਤੇ ਆਪਾਂ ਵਿੱਚ ਪਾਵਾਂਗੇ ਦੋ ਟਮਾਟਰ। ਲੱਸੀ 'ਚ ਇੱਧਰ ਬੇਸਣ ਘੋਲ ਲਿਆਗਾ ਤੇ ਬਰੀਕ ਬਰੀਕ ਆਪਾਂ ਟਮਾਟਰ ਕੱਟ ਲਾਂਗੇ। ਪਤਾ ਨਹੀਂ ਕੀ ਗੱਲ ਆ, ਗੋਭੀ ਤੋਂ ਆਲੂ ਮਟਰਾਂ ਤੋਂ ਮਨ ਜਾ ਹੀ ਅੱਕਿਆ ਪਿਆ ਗਾ।
ਨਾ ਮੈਂ ਤਾਂ ਖਾਂਦੀ ਆ ਬਾਹਰ, ਕਹਿੰਦੇ ਰੋਈ ਆ ਕੇ ਗੋਭੀ ਕਰ ਲੋ।
ਅੱਛਾ ਜੀ, ਲੈ
ਹਾਂ।
ਐਡੀ ਕੁ ਨੂੰ ਪਤਾ ਗਾ।
ਹੋਰ ਉਹ ਤਾਂ ਉਹ ਤਾਂ ਗੋਭੀ ਕਰੋ, ਹੋਰ ਸਬਜ਼ੀ ਖਾਣਾ।
ਗੋਭੀ ਕਰ ਲਓ, ਕੋਈ ਵੱਧ ਖਾਂਦਾ ਹੁੰਦਾ। ਵੀ ਦੋ ਵਾਲੇ ਨਹੀਂ ਹੋਣਗੇ ਟਮਾਟਰ,
ਦੇਖ ਲੈ ਭਾਈ, ਇੱਕ ਪਾਲਾ
ਡੇਢ ਪਾ ਲੈਣੀ ਆ ਹਨਾ।
ਇੱਕ ਪਾਲਾ ਹਜੇ ਕੀ ਜ਼ਰੂਰੀ ਵਿਚਾਰਾ ਚਰਨਜੀਤ ਨੂੰ ਉਹਨਾਂ ਹੀ ਬਣੇ ਤੇ ਜਾਂਦੇ ਪਤਾ
ਦੋ ਹੀ ਪਾ ਲਾ ਭਾਈ, ਇੱਕ ਨਾਲ ਪੀ ਲੂਗਾ।
ਦੋ ਹੀ ਪਾ ਲੋ।
ਨਹੀਂ।
ਕੀ
ਚਾਚਾ ਕਹਿੰਦੇ ਦੋ ਪਾ ਲੋ।
ਦੋਨੀ ਪਾ ਦੇ,
ਦੋਨੇ ਪਾ ਲਾਂ ਚਾਚਾ?
ਹੋਰ ਪਾ ਦੇ ਭਾਈ, ਇਹ ਕੀ ਮਾੜੇ ਨੇ।
ਮਾੜੇ ਤਾਂ ਕੀ ਨੇਗੇ?
ਜ਼ਿਆਦਾ ਖੱਟੀ ਹੋ ਜੂ।
ਆਪਸ਼ਨ ਨੂੰ ਖਾ ਜਾਓਗੇ।
ਚਾਚਾ ਜੀ ਕਹਿੰਦੇ ਦੋਨੇ ਪਾ ਦੋ ਭਾਈ।
ਤੜਕੇ ਭੁੱਖ ਨਹੀਂ ਰਹੀ।
ਤੜਕੇ ਕਿਸੇ ਨੇ ਵੀ ਨੀ ਰੋਟੀ ਚੱਜ ਨਾਲ ਖਾਧੀ। ਇੱਕ ਤਾਂ ਨਾ ਦੋ ਪਿੰਡ 'ਚ ਪ੍ਰੋਗਰਾਮ ਨੇ, ਦੁੱਧ ਫੜਾਉਣ ਜਾਂਦੇ ਨੇ, ਕੁਛ ਨਾ ਕੁਛ ਖਾ ਆਉਂਦੇ ਨੇਗੇ ਤੇ ਉੱਥੇ ਤੇ ਤੇ ਘੱਟ ਕਰ ਲਿਆ ਤੇ ਮੋਰੂ ਚੁੱਲ੍ਹਾ, ਹੁਣ ਤੇਲ ਕਰ ਲੈ। ਨੂਨ ਦਾਨੀ 'ਚ ਨੂਨ ਨਹੀਂ ਹੈਗਾ।
ਆ ਡੱਬਾ ਹੀ ਚੱਕ ਲਿਆ।
ਡੱਬੇ ਚੱਕ ਲਿਓ। ਸਾਡਾ ਘਰ ਇੰਨਾ ਗੰਦਾ ਹੋਇਆ ਪਿਆ ਹੈ, ਨਾ ਹੋਇਆ ਪਿਆ ਵੀ ਕਿਹੜੇ ਵੇਲੇ ਸਫਾਈ ਕਰਕੇ ਚੰਗੀ ਤਰ੍ਹਾਂ ਧੋ ਲਈਏ।
ਹਾਂ ਛੋਟੀ ਓਏ, ਕੀ ਕਹੇ ਦੋ ਦਿਨ ਲਾਇਆ ਸਾਡੇ ਆਇਆ ਨਹੀਂ।
ਚਾਰ ਸਫੇਰੇ ਮਿਸਤਰੀ। ਮਾਸੀ ਕਹਿੰਦੀ ਤੁਸੀਂ ਤਾਂ ਬਾਰੀ ਜਿੱਤਦੀ ਹੈਗੀ, ਹੁਣ ਸਾਡੇ ਵਾਰੀ ਆਊ। ਦੋ ਚਾਰ ਦਿਨਾਂ ਨੂੰ ਆ ਜੂ ਮਿਸਤਰੀ ਕਹਿੰਦੇ।
ਇਹਨਾਂ ਨੇ ਕੀ ਕਰਨਾ?
ਇਹ ਤਾਂ ਠੇਕਾ ਕਰਨਗੇ।
ਠੇਕਾ ਕਰਨਗੇ ਫੇਰ ਵੀ ਚਾਹ ਪਾਣੀ ਦਾ ਹੈ।
ਇਹਨਾਂ ਨੇ ਕੀ ਕਰਨਾ ਮੰਮੀ? ਹਾਂ ਮੰਮੀ, ਇਹਨਾਂ ਨੇ ਕੀ ਕਰਨਾ?
ਇਹਨੇ ਕੀ ਕਰਨਾ?
ਇਹਨਾਂ ਨੇ ਮੱਝਾਂ ਵਾਲਾ ਬਰਾਂਡਾ।
ਉਹ ਉਸ ਬਾਅਦ ਪਾ ਕੇ ਆਉਣਗੇ ਪਹਿਲਾਂ ਤਾਂ।
ਹਾਂ
ਬਰਾਂਡੇ ਬਰੂੰਡੇ ਪਾਉਣ ਚ ਹੀ ਲੱਗ ਰਹੇ ਨੇ, ਕੋਈ ਘਰ ਘੁਰ ਨਾ ਪਾਇਓ।
ਉਹ ਢਾਹ ਕੇ ਪਾਉਣਗੇ ਪਸ਼ੂਆਂ ਦੇ ਬਾਹਰ ਹੋ ਗਏ।
ਉਹ ਤਾਂ ਸੈਂਟ ਆਊਗੀ ਨਾ ਜਦੋਂ ਘਰ ਵੀ ਹੋਰੀ ਪਊਗਾ।
ਤੈਨੂੰ ਦਸ ਦਿਨ ਤਾਂ ਰੋਜ਼ ਹੀ ਲੱਗ ਜਾਣਗੇ।
ਹੋਰ ਸਵਾਦ ਚ ਲੱਗ ਜਾਣਗੇ ਕਈ ਦਿਨ ਤਾਂ। ਕਾਹਦੀ ਗੱਲ ਆ। ਲਓ ਜੀ, ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਲੂਣ, ਮਿਰਚ। ਇੰਨੀ ਕੁ ਪਾ
ਪਾ ਲਓ। ਉਹਦੇ ਵਾਲੀ ਹੋ ਗਈ ਸੀ।
ਉਹ ਹੀ ਲੱਗਦਾ ਪੁੱਤ, ਬਾਹਲੀ ਤਾਂ ਖਾਣੀ ਸੀ। ਅੱਜ ਉਹਨਾਂ ਦੇ ਅਖੰਡ ਪਾਠ ਵਾਲਿਆਂ ਦੇ ਹੈ ਵੀ ਮਿਰਚ ਵਾਲੀ ਹੋ ਗਈ ਹੈ ਗੋਭੀ ਦੀ ਸਬਜ਼ੀ 'ਚ, ਫਿਰ ਤਲ ਕੇ ਗੋਭੀ ਘਿਓ 'ਚ, ਫਿਰ ਵਿੱਚ ਰਾਈ।
ਬਾਹਰ ਮਿਰਚ ਖਾਧੀ ਨਹੀਂ ਜਾਂਦੀ।
ਹੂੰ ਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਚੰਗੀ ਤਰ੍ਹਾਂ ਪਕਾ ਕੇ ਕੌਲੀ ਵੀ ਭਾਰੀ ਲੈਣੀ ਰੋਜ਼ ਰੋਜ਼ ਨਾਲ। ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਂਦੇ ਹੈਗੇ। ਚੰਗੀ ਤਰ੍ਹਾਂ ਇਹਨੂੰ ਪਕਾ ਕੇ ਹਲਦੀ ਨੂੰ ਆਪਾਂ ਜਿਹੜਾ ਬੇਸਣ ਘੋਲਿਆ ਹੋਇਆ ਲੱਸੀ ਦਾ, ਲੱਸੀ ਦੇ ਵਿੱਚ ਉਹੀ ਪਾਵਾਂਗੇ। ਫੇਰ ਵੀ ਨਹੀਂ ਆਪਾਂ ਪਾਣੀ ਪਾਉਂਦੇ, ਫੇਰ ਆਪਾਂ ਪਾਵਾਂਗੇ ਲੱਸੀ। ਫੇਰ ਨਾ ਇੰਨੀ ਵਧੀਆ ਬਣਦੀ ਹੈ ਕੜੀ। ਜੇ ਤੁਹਾਡੇ ਕੋਲ ਲੱਸੀ ਨਹੀਂ ਹੈਗੀ, ਤੁਸੀਂ ਦਹੀਂ ਦੀ ਵੀ ਬਣਾ ਸਕਦੇ ਹੋ, ਕਿਉਂਕਿ ਸ਼ਹਿਰਾਂ ਸ਼ਹਿਰਾਂ ਵਾਲੇ ਬਣਾ ਕਹਿੰਦੇ ਨੇ ਸਾਡੇ ਕੋਲ ਲੱਸੀ ਨਹੀਂ ਹੁੰਦੀ ਹਨਾ ਕੜੀ ਬਣਾਉਣ ਨੂੰ। ਤੁਸੀਂ ਨਾ ਦਹੀਂ ਗ੍ਰਾਈਂਡ ਕਰ ਲਿਆ ਕਰੋ, ਚਾਹੇ ਚਮਚੇ ਨਾਲ ਕਰ ਲਿਆ ਕਰੋ, ਚਾਹੇ ਮਿਕਸੀ 'ਚ ਪਾ ਕੇ ਕਰ ਲਓ, ਚਾਹੇ ਗ੍ਰਾਈਂਡਰ ਨਾਲ ਕਰ ਲਿਆ ਕਰੋ। ਫਿਰ ਲੱਸੀ ਵਧੀਆ ਬਣ ਜਾਂਦੀ, ਕੜੀ ਵਧੀਆ ਬਣ ਜਾਂਦੀ।
ਚਾਰ ਵੱਜ ਗਏ ਤੈਨੂੰ
ਇੱਕ ਸਵਾ ਇੱਕ।
ਲੱਗਦਾ ਰੋਟੀ।
ਹਾਂ, ਲੱਗਦੇ ਆ ਬਸ, ਕੜੀ ਬਣ ਗਈ ਹੈ। ਬੇਸਣ ਬਹੁਤ ਜਲਦੀ ਪੱਕ ਜਾਂਦਾ ਗਾ, ਬਹੁਤ ਜਲਦ ਪੱਕ ਜਾਂਦਾ ਬੇਸਣ।
ਲਿਆ ਮੈਂ ਤਾਂ ਧੋ ਦੇ।
ਨਹੀਂ ਤਾਂ ਹੁਣ ਗੁਰਮਨ ਪੇਪਰ ਦੇ ਕੇ ਆਉਣ ਵਾਲੀ ਹੈਗੀ ਤੇ ਉਹ ਖਾਊਗੀ ਰੋਟੀ ਆ ਕੇ ਸਵੇਰੇ। ਤਾਂ ਉਹੀ ਗੱਲ ਖਾ ਗਈ ਤੇ ਵੀ ਕੁਛ ਸਵੇਰੇ ਰੋਟੀ ਹੈਂ। ਲੋ ਜੀ, ਇਹ ਪੱਕ ਗਈ। ਆਪਾਂ ਤੁਹਾਨੂੰ ਮੈਂ ਨੂੰਦਾਨੀ ਚੱਕਦਾ, ਇੱਥੋਂ ਸਫਾਈ ਕਰਦਾ, ਆਪਾਂ ਰੋਟੀ ਲੱਗਦੀ, ਫਿਰ ਫਿਰ ਮਿਲਦੇ।
ਆਉਂਦੀ ਕਾਫੀ।
ਤੇ ਨਿੱਕੀ
ਸਾਡੇ ਕੰਮ ਕਰੋ ਕਰ ਲਈ ਬੀਬੀ।
ਤੇ ਖਾਣ ਨੂੰ ਆ ਗਿਆ ਸਮਾਨ ਤੇ ਪਾਪੇ ਤੋਂ ਮੰਗਾ ਲਿਆ ਸੁਖਮਨ ਹੋਰੀਆਂ ਨੇ, ਕਿਉਂਕਿ ਇਹੋ ਜਿਹੇ ਵੇਲੇ ਚਾਹ ਪੀਂਦੀਆਂ ਨੇ ਇਹ, ਨਾ ਦਸ ਵਜੇ ਪੀਣ ਨਾ ਦੁਪਹਿਰੇ ਪੀਣ, ਕਿਉਂਕਿ ਸਕੂਲੋਂ ਚਾਰ ਵਜੇ ਆ ਕੇ ਪੀਂਦੀਆਂ ਨੇਗੀਆਂ।
ਆ ਮੇਰੇ ਤੋਂ ਕੌਡਾ ਡਿੱਗ ਪਈ।
ਤੇ ਪਾਪੇ ਨੇ ਲਿਆ ਤਾਂ ਸਮਾਨ, ਬੀਬੀ ਨੇ ਆਪਦਾ ਹਿੱਸਾ ਵੀ ਮੰਗਾ ਲਿਆ। ਤੇ ਇਧਰੋਂ ਆਪਾਂ ਧੰਨਵਾਦ ਕੀਤਾ ਸਾਰਿਆਂ ਦਾ। ਤੇ ਪਹਿਲਾਂ ਮੈਂ ਲਾ ਕੇ ਵੀਡੀਓ ਬਣਾਈ ਗਈ ਤੇ ਕੈਮਰਾ ਔਨ ਨਹੀਂ ਕੀਤਾ ਹੈਗਾ। ਬਸ ਇੰਨਾ ਕੀ ਕੰਮ ਰਹਿ ਗਿਆ, ਚਾਹ ਪੀ ਲਈ ਹੈ। ਤੇ ਧੰਨਵਾਦ ਭਾਈ ਸਾਰਿਆਂ ਦਾ। ਇੱਕ ਜਣੇ ਦਾ ਕੰਮ ਤੇ ਹੁੰਦਾ ਨਹੀਂ ਹੈਗਾ ਕਰਨ ਦਾ, ਹਨਾ। ਤੇ ਤਕਰੀਬਨ ਆਪਣਾ ਅੱਜ ਕੰਮ ਨਿਬੜ ਗਿਆ ਗਾ। ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਅਖੰਡ ਪਾਠ ਵਾਲਿਆਂ ਦੇ, ਘੰਟਾ ਸੇਵਾ ਕਰਕੇ ਆਉਣੇ। ਹਜੇ ਧਾਰਾਂ ਨੂੰ ਸੁਨੇਹਾ ਹੈਗਾ ਤੇ ਜਿਹੜਾ ਟਾਈਮ ਹੈ ਚਾਰ ਵਜੇ ਨੇਗੇ, ਧਾਰਾਂ ਚੋਵਾਂਗੇ ਆਪਾਂ ਛੇ ਵਜੇ, ਉਦੋਂ ਨੂੰ ਆਪਾਂ ਆਪਣਾ ਕੰਮ ਆ ਜਿਹੜਾ ਨਿਬੇੜ ਦੇਵਾਂਗੇ। ਬਹੁਤ ਸੋਹਣਾ ਹੋ ਗਿਆ ਘਰ, ਗੱਲ ਕਰ ਗੰਦਾ ਹੋਇਆ ਪਿਆ, ਸਫਾਈਆਂ ਰਹਿੰਦੀਆਂ ਨੇ ਕਰਨ ਵਾਲੀਆਂ। ਹੁਣ ਦੋ ਦਿਨਾਂ 'ਚ ਆਪਾਂ ਸਾਰੀ ਸਫਾਈ ਕਰ ਲਵਾਂਗੇ। ਠੀਕ ਹੈ ਜੀ।
ਸਰੀਆ ਜਿਹਾ ਪਾਉਂਦੇ ਹੁੰਦੇ ਜਿਹੜਾ ਲੈਂਟਰ, ਹਾਂ।
ਲੈਂਟਰ ਤੇ ਮੈਂ ਫਿਰ ਭਰਤ ਪਾ ਲਈ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਜੇ ਸਾਡੀ ਵੀਡੀਓ ਵਧੀਆ ਲੱਗੂਗੀ। ਮਿਲਾਂਗੇ ਕੱਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।